ਉੱਪਰ ਕਰ ਲੋਗੋ ਓਏ, ਉੱਪਰ ਕਰ ਲੋਗੋ ਯਾਰ।
ਮੂੰਹ ਨਾ ਲੁਕੇ।
ਮੰਨਣ ਸਾਹਿਬ ਦੀ ਕਰੋ। ਮੰਨਣ ਸਾਹਿਬ, ਜੱਥਾ ਜਾ ਰਿਹਾ ਜੀ ਅੱਜ।
ਠੀਕ ਹੈ, ਠੀਕ ਹੈ, ਠੀਕ ਹੈ ਭਾਜੀ, ਕਰਾਓ ਯਾਰ।
ਇੱਧਰ ਹੀ
ਹਾਂ ਹਾਂ ਜੀ ਜੀ, ਕੋਈ ਗੱਲ ਨਹੀਂ ਭਾਜੀ, ਟਾਈਮ।
ਵਾਹਿਗੁਰੂ ਜੀ ਕਾ ਖਾਲਸਾ,
ਹੈਰਾਨ
ਠੀਕ ਹੈ ਭਾਜੀ।
ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਨਵੰਬਰ ਨੂੰ ਜੋ
ਓਏ,
ਮਾੜਾ ਜਿਹਾ ਥੱਲੇ ਕਰ। ਹਾਂ, ਮਾੜਾ ਜਿਹਾ ਮੂੰਹ ਤੇ ਨਜ਼ਰ ਆਵੇ।
ਸਮੁੱਚਾ ਸਿੱਖ ਜਗਤ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਆ ਸੰਸਾਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਆਗਮਨ ਪੁਰਬ ਮਨਾ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਜਿਹੜਾ ਸ਼੍ਰੋਮਣੀ ਕਮੇਟੀ ਹਰ ਸਾਲ ਦੀ ਤਰ੍ਹਾਂ
ਠੀਕ ਹੈ।
ਤਾਂ ਕਰੀਏ ਤੂੰ।
ਅਹ, ਜਥਾ ਜਿਹੜਾ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਲਈ ਭੇਜਦੇ ਆ ਤੇ ਉਹ ਜਥਾ ਹੁਣ ਰਵਾਨਾ ਹੋਣਾ।
ਤੇਰੇ ਵਾਲੇ ਬੰਦੇ ਨੂੰ ਤਾਂ ਮੈਂ ਜੀਣ ਨਹੀਂ ਦੇਣਾ, ਸਾਰੀ ਰਾਤ ਫੋਨ ਕਰਦਾ ਰਿਹਾ ਇਹਨੂੰ ਮੈਂ। ਹਾਂ ਹਾਂ, ਸਾਰੀਆਂ ਲੈ ਆ ਲਾ ਵਾ, ਤੂੰ ਇਹਨਾਂ ਹੀ ਦਾ ਫਰੇਮ ਬਣਾਉਣਾ ਨਾ ਤੂੰ।
ਸਾਡੇ ਲੀਡਰ ਦੇ ਤੌਰ ਤੇ ਸਰਦਾਰ ਗੁਰਨਾਮ ਸਿੰਘ ਤੇ ਡਿਪਟੀ ਲੀਡਰ ਦੇ ਤੌਰ ਤੇ ਸੰਜੀਤ ਕੌਰ ਜਿਹੜੇ ਜਥੇ ਦੀ ਅਗਵਾਈ ਕਰਨਗੇ, ਤੇ ਜੱਥਾ ਸੱਤ ਸੌ ਤਰੇਹਠ ਜਿਹੜੇ ਯਾਤਰੀ ਆ ਜਿਨ੍ਹਾਂ ਨੂੰ ਵੀਜ਼ੇ ਲੱਗੇ ਆ, ਉਹ ਗੁਰਧਾਮਾਂ ਦੀ, ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਕਰਨਗੇ ਤੇ ਤੇਈ ਤਰੀਕ ਨੂੰ ਜਿਹੜਾ ਜੱਥਾ ਜਿਹੜਾ ਵਾਪਸੀ ਕਰੇਗਾ।
ਓਕੇ, ਟੈਨਸ਼ਨ ਨਾ ਲੈ ਤੂੰ। ਤੇਰੀਆਂ ਆਉਂਦੀਆਂ ਹੀ ਇੱਕ, ਦੋ, ਤਿੰਨ ਤੇ ਚਾਰ, ਚਾਰ ਹੀ ਆ, ਚਾਰੇ ਆਉਂਦੀਆਂ। ਆਹੋ, ਉਹ ਤੇ ਆਉਣੀ ਆਉਣੀ ਆ।
ਉਹਦੇ ਨਾਲ ਸਾਡੇ ਪ੍ਰਬੰਧਕ ਤੌਰ ਤੇ ਵੀ ਸ਼੍ਰੋਮਣੀ ਕਮੇਟੀ ਦੇ ਅ, ਇੰਚਾਰਜ ਜਾ ਰਹੇ ਆ, ਅ, ਸੇਵਾਦਾਰ ਜਾ ਰਹੇ ਆ।
ਸਵਾਲ ਪੁੱਛ, ਤੇਰੇ ਵੱਲ ਹੀ ਧਿਆਨ ਹੀ।
ਤੇ ਇਹ ਵੀ ਹੈ ਕਿ ਉੱਥੇ ਤੇਈ ਨਿਸ਼ਾਨ ਸਾਹਿਬ ਦੀ ਜਿਹੜੀ ਸੰਭਾਲ ਦੇ ਲਈ ਚੋਲੇ ਜਿਹੜੇ ਆ ਤੇਈ, ਉਹ ਵੀ ਲੈ ਕੇ ਜਾ ਰਹੇ ਆ। ਇਸੇ ਤਰ੍ਹਾਂ ਕਕਾਰ ਜਿਹੜੇ ਆ ਅੰਮ੍ਰਿਤਸਰ ਚਾਰ ਦੇ ਲਈ ਕਕਾਰ ਜਿਹੜੇ ਆ ਉਹ ਵੀ ਨਾਲ ਜਾ ਰਹੇ। ਬਾਕੀ ਇੰਤਜ਼ਾਮ ਜਿੱਦਾਂ ਸਰਕਾਰ ਜਿਨ੍ਹਾਂ ਜਿਨ੍ਹਾਂ ਨੂੰ ਦੇਣਾ, ਉਹਨਾਂ ਲਈ ਸਰੋਪੇ ਵਗੈਰਾ ਵੀ, ਲੋਈਆਂ ਉਹ ਵੀ ਨਾਲ ਲੈ ਕੇ ਜਾ ਰਹੇ, ਕਿਉਂਕਿ ਸ਼੍ਰੋਮਣੀ ਕਮੇਟੀ ਸਿੱਖਾਂ ਦੀ
ਮਰਿਆ ਵੇ।
ਧੱਕੇ ਵੱਜਦੇ ਨੇ ਆਈਡੀਆਂ ਨੂੰ।
ਮਿਨੀ ਪਾਰਲੀਮੈਂਟ ਆ ਤੇ ਇਹਦੇ ਪੁਖਤਾ ਪ੍ਰਬੰਧ ਜਿਹੜੇ ਸਾਰੇ ਦੇ ਸਾਰੇ ਜਥੇ ਦੇ ਕੀਤੇ ਗਏ ਆ। ਤੇ ਮੈਂ ਅਰਦਾਸ ਕਰਦਾ ਕਿ ਜੱਥਾ ਅ, ਆਪਣੀ ਆਸਥਾ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਗੁਰਧਾਮਾਂ ਦੀ ਯਾਤਰਾ ਕਰਕੇ ਸਾਰੇ ਦੇ ਸਾਰੇ ਜਿਹੜੇ ਤੇਈ ਤਰੀਕ ਨੂੰ ਵਾਪਸ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੰਨਨ ਸਾਹਿਬ, ਜਿਵੇਂ ਕਿ ਹਰ ਸਾਲ ਵੀਜ਼ੇ ਜਿਹੜੇ ਸ਼ਰਧਾਲੂ ਪਾਉਂਦੇ ਨੇ ਕਿ ਵੱਧ ਤੋਂ ਵੱਧ ਲੱਗਣ, ਪਰ ਨਹੀਂ ਲੱਗਦੇ, ਨਿਰਾਸ਼ ਹੁੰਦੇ ਨੇ। ਉਹਨਾਂ ਨੂੰ ਲੱਗਦਾ ਕਿ ਐਸਜੀਪੀਸੀ ਵੱਲੋਂ ਕਦਮ ਨਹੀਂ ਚੁੱਕੇ ਜਾਂਦੇ। ਸੋ ਉਹਨਾਂ ਸੰਗਤਾਂ ਨੂੰ ਕੀ ਅਪੀਲ ਕੀਤੀ ਜਾਂਦੀ ਹੈ?
ਓਏ, ਇੱਥੇ ਰੱਖ ਬੇਟਾ।
ਦੇਖੋ, ਬੜਾ ਮਨ ਦੁਖੀ ਹੁੰਦਾ ਕਿਉਂਕਿ ਤਿੰਨ ਹਜ਼ਾਰ ਦਾ ਕੋਟਾ ਜਿਹੜਾ ਹੈ ਪਾਕਿਸਤਾਨ ਸਰਕਾਰ ਨੇ ਵੀ ਕਿਹਾ ਆ ਤਾਂ ਪਾਕਿਸਤਾਨ ਦੀ ਜਿਹੜੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੇ ਵੀ ਕਿਹਾ ਆ, ਪਰ ਮਨ ਨੂੰ ਬੜਾ ਦੁੱਖ ਲੱਗਦਾ ਕਿ ਅਸੀਂ ਬਾਈ ਸੌ ਚੁਤਾਲੀ ਜਿਹੜੇ ਵੀਜ਼ਾ ਲੱਗਣ ਦੇ ਲਈ ਪਾਸਪੋਰਟ ਭੇਜੇ ਸੀ ਤੇ ਸੱਤ ਸੌ ਤਰੇਹਠ ਸਾਰੇ ਵੀਜ਼ੇ ਲੱਗੇ ਆ ਤੇ ਚੌਦਾਂ ਸੌ ਇਕਿਆਸੀ ਜਿਹੜੇ ਆ ਉਹਨਾਂ ਦੇ ਪਾਸਪੋਰਟ ਰਿਜੈਕਟ ਹੋਏ, ਵੀਜ਼ੇ ਨਹੀਂ ਲੱਗੇ। ਪਰ ਉਹਨਾਂ ਦਾ ਸਿਸਟਮ ਬਾਰੇ ਨਹੀਂ ਪਤਾ ਲੱਗਦਾ। ਪ੍ਰਧਾਨ ਜੀ ਨੇ ਜਦੋਂ ਅੰਤਰਿਮ ਕਮੇਟੀ ਦੀ ਪਰਸੋਂ ਮੀਟਿੰਗ ਹੋਈ, ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਇੱਕ ਡੈਪੂਟੇਸ਼ਨ ਪਾਕਿਸਤਾਨ ਐਮਬੈਸੀ ਨੂੰ ਵੀ ਜਾ ਕੇ ਮਿਲੇਗਾ। ਤੇ ਮੈਂ ਪ੍ਰਧਾਨ ਜੀ ਨੇ ਵੀ ਕਿਹਾ ਕਿ ਪਾਕਿਸਤਾਨ ਸਰਕਾਰ ਦੇ ਨਾਲ ਜਿਹੜਾ ਵਕਫ ਬੋਰਡ ਆ, ਰਾਣਾ ਜੀ ਦੇ ਨਾਲ ਸਾਰੀ ਗੱਲਬਾਤ ਕੀਤੀ ਜਾਵੇ, ਕਿਉਂਕਿ ਖੱਜਲ ਖੁਆਰੀ ਨਾ ਹੋਵੇ। ਜੇ ਸਾਨੂੰ ਇੰਨੇ ਹੀ ਵੀਜ਼ੇ ਦੇਣੇ ਤਾਂ ਅਸੀਂ ਓਨੇ ਪਾਸਪੋਰਟ ਭੇਜੀਏ। ਤੇ ਇਹਦੇ ਲਈ ਸਾਰੀ ਗੱਲਬਾਤ ਪਾਕਿਸਤਾਨ ਸਰਕਾਰ ਨਾਲ ਵੀ ਕੀਤੀ ਜਾਵੇਗੀ ਤੇ ਪਾਕਿਸਤਾਨ ਐਮਬੈਸੀ ਦੇ ਵਿੱਚ ਵੀ ਜਿਹੜਾ ਸਾਡੇ ਭੇਜਿਆ ਜਾਵੇ ਸਬ ਕਮੇਟੀ ਬਣਾ ਕੇ।
ਠੀਕ ਠੀਕ
ਠੀਕ ਹੈ ਜੀ। ਇੱਕ ਮਿੰਟ ਜੀ।
ਚੱਲ ਓਏ ਪ੍ਰਦੀਪ, ਸਾਈਡ ਤੋਂ ਫਰੇਮ ਇੱਧਰ ਨੂੰ ਮੂੰਹ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ,
ਮੇਰੇ ਤੋਂ ਪਹਿਲਾਂ ਸਾਡੇ ਮੰਨਣ ਸਾਹਿਬ, ਚੀਫ ਸੈਕਟਰੀ ਸਾਹਿਬ ਨੇ ਦੱਸਤੀ ਸਾਰੀ ਗੱਲ।
ਹਨੀ ਹੱਥ।
ਗੱਲ ਇਹੋ ਹੀ ਹੈ, ਜਿੰਨੇ ਅਸੀਂ ਉਹਨੇ ਮੰਗਦੇ ਨੇ ਅਸੀਂ ਓਨਾ ਹੀ ਭੇਜੀਏ। ਸੰਗਤ ਜਿਹੜੀ ਬਹੁਤੀ ਖਰਾਬ ਹੁੰਦੀ ਐਜੂਕੇਸ਼ਨ ਜਿਹੜਾ ਸਾਡੇ ਸਾਡੇ ਤੇ ਲਾਉਂਦੇ ਨੇ ਵੀ ਸਾਡੇ ਲੱਗੇ ਨਹੀਂ, ਤੁਸੀਂ ਲਵਾਏ ਨਹੀਂ।
ਉਹ ਥੱਲੇ ਕਰ ਲੋਗੋ, ਡੇਲੀ ਪੋਸਟ।
ਉਹ ਥੱਲੇ ਕਰ।
ਸਾਡਾ ਕੋਈ ਵੀ ਚ ਰੋਲਦਾ ਨਹੀਂ, ਅਸੀਂ ਉੱਥੇ ਤਾਂ ਆਪਣੇ ਮੈਸੇਜ ਨੂੰ ਭੇਜ ਦਈਦੇ ਆ। ਮੈਸੇਜ ਦੀ ਮਰਜ਼ੀ, ਲਾਉਣ ਚਾਹੇ ਨਾ ਲਾਉਣ ਜਾਂ ਘੱਟ ਕਰਨ, ਪਰ ਫਿਰ ਵੀ ਉਹ ਸਰਕਾਰ ਨਾਲ ਜਿੱਦਾਂ ਪ੍ਰਧਾਨ ਜੀ ਨੇ ਵੀ ਐਕਟਰ 'ਚ ਗੱਲ ਕੀਤੀ ਹੈ, ਪ੍ਰਧਾਨ ਜੀ ਅੱਗੇ ਜਾ ਕੇ ਗੱਲ ਕਰਨਗੇ। ਮੈਂ ਜਿੱਦਾਂ ਇਹਨਾਂ ਕਹਿ ਤਾ ਮੰਨਣ ਸਾਹਿਬ ਹੋਣਾ ਉੱਥੇ ਉਹਦੀ ਸਰਕਾਰ ਨਾਲ ਉਸ ਨਾਲ ਗੱਲ ਕਰਾਂਗੇ ਜਾ ਕੇ। ਮੈਂ ਕਹਿੰਦਾ ਇੱਦਾਂ ਗੱਲ ਕਰਨੀ ਚਾਹੀਦੀ ਉਹ ਸਰਕਾਰ ਨਾਲ, ਸਾਡੀ ਜਿਹੜੇ ਲੋਕੀ ਸ਼ਰਧਾਲੂ ਨੇ ਉਹ ਖੱਜਲ ਖਰਾਬ ਨਾ ਹੋਣ।
ਇੱਕ ਹੋਰ ਕਰ ਲਈਏ ਬਾਈਟ ਨਾ ਕਿ ਹੋਰ ਕਰਨੀ ਵਾਧੂ?
ਮੈਂ ਤਾਂ ਅਤੀ ਧੰਨਵਾਦੀ ਹਾਂ
ਵਾਧੂ ਦੋ ਤਿੰਨ ਚਾਰ
ਠੀਕ ਆ।
ਸਰਦਾਰ ਰਜਿੰਦਰ ਸਿੰਘ
ਬਾਹਰੋਂ ਕੀਤੀਆਂ ਸੰਗਤਾਂ
ਇਹ
ਧਾਮੀ ਸਾਹਿਬ ਦਾ, ਜਿਹਨੇ
ਦੀਆਂ।
ਸ਼ਰਧਾਲੂ ਆ ਕਿ ਮੈਂਬਰ ਆ?
ਮੈਨੂੰ ਮੁੱਖ ਮੰਤਰੀ ਸੇਵਾਦਾਰ ਕਰਕੇ ਇਸ ਦੇ ਜਥੇ ਦੀ ਅਗਵਾਈ ਕਰਨ ਵਾਸਤੇ ਲੱਗ- ਮਤਲਬ ਤੋਰਿਆ, ਤੋਰਨ ਲੱਗੇ ਨੇ।
ਸ਼ਰਧਾਲੂਆਂ ਦੀ ਕਰ ਲਈਏ ਫਿਰ।
ਮੈਂ ਅਤੀ ਧੰਨਵਾਦੀ ਹਾਂ ਚੀਫ ਸੈਕਟਰੀ ਸਾਹਿਬ ਦਾ ਵੀ। ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਕਲਾ ਬਖਸ਼ੇ। ਤੇ ਮੈਂ ਅਤੀ ਧੰਨਵਾਦੀ ਹਾਂ ਸਰਦਾਰ ਸਤਵੀਰ ਸਿੰਘ ਜੀ ਦਾ, ਜਿਹੜਾ ਸਾਰੇ ਮੈਂ ਮੁਲਾਜ਼ਮਾਂ ਦਾ ਹੀ ਧੰਨਵਾਦ ਕਰਦਾ, ਜਿਹੜਾ ਮੈਨੂੰ ਤੁਸੀਂ ਇੰਨਾ ਮਾਣ ਦਿੱਤਾ। ਇਸ ਮਾਣ ਦੇ ਮੈਂ ਕਾਬਲ ਨਹੀਂ, ਪਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਮਿਹਰ ਭਰੇ ਹੱਥ ਰੱਖੇ, ਤੰਦਰੁਸਤੀ ਬਖਸ਼ੇ ਗੁਰੂ ਮਹਾਰਾਜ।
ਪ੍ਰਦੀਪ, ਸਿੰਗਲ ਕਰਨੇ ਬਾਅਦ ਚੋਂ ਨਾਲ ਹੀ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ। ਮੰਨਣ ਜੀ।